ਇਕ ਬ੍ਰਾਹਮਣ ਦੀ ਸਫਾਰਿਸ਼ ਦੇ ਨਾਲ ਔਰ ਉਦੀ ਫਰਿਆਦ ਦੇ ਨਾਲ ਸ਼ੰਭੂਪ ਨੂੰ ਫਾਂਸੀ ਤੇ ਚਾੜ ਸਕਦਾ ਹੈ ਮੌਜੂਦਾ ਗਦਾਨ ਨਹੀਂ ਚੜਦਾ। ਰਾਮ ਰਾਜ ਨੂੰ ਕਿਸ ਤਰਾਂ ਲਾਗੂ ਕਰੋਗੇ ਉਹ ਲਹਿਰਾਂ ਖਤਮ ਹੋ ਗਈ। ਕ੍ਰਿਸ਼ਨ ਦੀਆਂ ਲਹਿਰਾਂ ਖਤਮ ਹੋ ਗਈ। ਮਿਟ ਗਈਆਂ। ਯੋਗੀਆਂ ਦੀਆਂ ਔਰ ਬੋਧੀਆਂ ਦੀ ਲਹਿਰਾਂ ਖਤਮ ਮਿਟ ਗਈਆਂ। ਨਹੀਂ ਬਣ ਪਈਆਂ। ਔਰ ਭਗਤਾਂ ਦੀ ਲਹਿਰ ਜਿਹੜੀ ਸੀ ਗੁਸਤਾਖੇ ਮਾਫ ਉਹ ਵੀ ਕਰੀ ਬਣ ਕੇ ਬਣ ਸੁਮੁੱਚੇ ਵੇਚ ਦੇ ਨਿਸ ਤੋਂ ਨਾ ਹੋ। ਜੁਲਾਹੇ ਬਹੁਤ ਨੇ ਇਨ੍ਹਾਂ ਜੁਲਾਹਿਆਂ ਦੇ ਚ ਹੁਣ ਤੁਹਾਨੂੰ ਕਬੀਰ ਦੀ ਰੂਹ ਨਹੀਂ ਮਿਲੇਗੀ। ਛੇਂਬੇ ਬਹੁਤ ਨੇ ਇਨ੍ਹਾਂ ਦੇ ਚ ਤੁਹਾਨੂੰ ਕੋਈ ਨਾਮ ਦੇ ਉੱਤੇ ਦਰਸ਼ਨ ਨਹੀਂ ਹੋਣਗੇ। ਚੌਕ ਦੇ ਚ ਗੰਢਣ ਵਾਲੇ ਜੁੱਤੀਆਂ ਚਮਾਰ ਬਹੁਤੇ ਨੇ ਪਰ ਤੁਸੀਂ ਆਖੋ ਕੋਈ ਰਵਦਾਸ ਦੀ ਝਲਕ ਮਿਲੇ ਨਹੀਂ। ਇਹ ਗੱਲ ਨਹੀਂ। ਹਜਾਮਤਾ ਕਰਦੇ ਹੈ ਨਾਈ ਬਥੇਰੇ ਮਿਲਣਗੇ ਪਰ ਤੁਸੀਂ ਆਖੋ ਨੇ ਦੇ ਚ ਕੋਈ ਸੈਣ ਬੈਠਾ ਹੋਵੇ ਨਹੀਂ ਇਹ ਗੱਲ ਨਹੀਂ ਲੈ ਠੰਡੀ ਪੈ ਗਈ ਖਤਮ ਹੋ ਗਈ ਬਿਲਕੁਲ ਖਤਮ ਹੋ ਗਈ। ਸਿੱਖੀ ਦੀ ਲਹਿਰ ਚਲੀ ਪਰ ਹੁਣ ਮੈਂ ਆਖਾਂ ਇਹ ਲਹਿਰ ਮਿੱਟੀ ਤੇ ਨਹੀਂ ਔਰ ਮਿਟ ਵੀ ਨਹੀਂ ਸਕਦੀ ਕਾਰਨ ਇਸ ਲਹਿਰ ਨੂੰ ਸੁਰਜੀਤ ਰੱਖਣ ਲਈ ਗੁਰੂਆਂ ਨੇ ਆਪਣਾ ਹੋਣ ਡੋਲਿਆ ਨਿਰਵ ਜ਼ਬਾਨੀ ਬੋਲ ਨਹੀਂ ਬੋਲੇ ਪਰ ਇਹ ਲਹਿਰ ਠੰਡੀ ਪਈ ਹੈ ਮਰੀ ਨਹੀਂ ਠੰਡੀ ਪਈ ਹੈ ਠੰਡੀ ਕਿਉਂ ਪਈ ਹੈ ਐਸੋ ਵਾਸਤੇ ਕਿ ਜਿਹੜੇ ਮੁਧਈਨ ਇਸ ਲਹਿਰ ਨੂੰ ਅਗਾਂਹ ਵਧਾਉਂਦੇ ਉਹ ਕੋਰੇ ਰਾਜਨੀਤਿਕ ਬਣ ਗਏ ਥੋਕੇ ਰਾਜਨੀਤਿਕ ਬਣ ਗਏ 90 ਤੋਂ ਲੈ ਕੇ 95 ਇੱਕ ਸਦੀ ਗੁਰਦੁਆਰਿਆਂ ਤੇ ਛਾ ਗਏ ਉਹ ਬੰਦੇ ਜਿਨ੍ਹਾਂ ਨੂੰ ਪਾਰਲੀਮੈਂਟ ਵਿੱਚ ਕੁਰਸੀ ਚਾਹੀਦੀ ਸੀ ਕੁਰਬਾਨੀ ਦਾ ਪ੍ਰਚਾਰ ਕਰਨ ਦੀ ਕੋਈ ਸਕਿਲਟ ਨਹੀਂ ਕੋਈ ਜਜ਼ਬਾ ਨਹੀਂ ਕੋਈ ਸ਼ਰਧਾ ਨਹੀਂ ਕੋਈ ਭਾਵਨਾ ਨਹੀਂ ਐਸੈਂਬਲੀ ਹਾਲ ਤੱਕ ਪਹੁੰਚਣਾ ਸੀ ਪਾਰਲੀਮੈਂਟ ਤੱਕ ਪਹੁੰਚਣਾ ਸੀ ਹਿੰਦੁਸਤਾਨ ਦੇ ਸਾਰੇ ਗੁਰਦੁਆਰਿਆਂ ਨੂੰ ਇਹਨਾਂ ਨੇ ਜੱਫੇ ਮਾਰ ਲਏ ਜਿਨ੍ਹਾਂ ਨੇ ਗੁਰੂ ਤੱਕ ਪਹੁੰਚਣਾ ਸੀ ਇਸ ਤਰ੍ਹਾਂ ਦੇ ਬੰਦਿਆਂ ਦੇ ਹੱਥਾਂ 'ਚ ਗੁਰਦੁਆਰੇ ਨਹੀਂ ਸਨ ਜਿਨ੍ਹਾਂ ਨੇ ਸਿਰਫ ਪਾਰਲੀਮੈਂਟ ਤੱਕ ਪਹੁੰਚਣਾ ਜਿਨ੍ਹਾਂ ਨੇ ਸਿਰਫ ਐਸੈਂਬਲੀ ਹਾਲ ਤੱਕ ਪਹੁੰਚਣਾ ਇੱਕ ਮਿਸ਼ਨਰੀ ਹੋਣ ਦੇ ਨਾਤੇ ਤੁਹਾਨੂੰ ਅਹਿਸਾਸ ਕਰਾ ਦੇਣਾ ਮੇਰਾ ਫਰਜ਼ ਹੈ ਤੇ ਉਸ ਦੀ ਸੁਧਾਈ ਕਰਨਾ ਤੁਹਾਡਾ ਤੇ ਮੇਰਾ ਤੇ ਦੂਜਾ ਫਰਜ਼ ਮੈਂ ਸੁਧਾਈ ਕਰਾਂ ਮੇਰਾ ਫਰਜ਼ ਹੈ ਤੁਸੀਂ ਸੁਧਾਈ ਕਰੋ ਬਡਾ ਫਰਜ਼ ਹੈ ਕਹਿ ਦੇਣਾ ਮੇਰਾ ਫਰਜ਼ ਹੈ ਕਿਉਂਕਿ ਮੈਂ ਕੌਮ ਦਾ ਮਿਸ਼ਨਰੀ ਹਾਂ ਲਖਤਾ ਇਹ ਡਿਊਟੀ ਹੈ ਇਹ ਮੇਰਾ ਕੰਮ ਹੈ ਤੇ ਮੇਰਾ ਦੰਦਾ ਉਹ ਮੂਰਤਕਾਰ ਇਹ ਲਾਇਆ ਸਤਗੁਰੂ ਨੇ ਇਸੇ ਕੰਮ ਲਾਇਆ ਤਾਂ ਇਹਮ ਆਪਣੇ ਢੰਗ ਨਾਲ ਕਰਮ ਹੈ ਤੇ ਮੈਂ ਇਸ ਕਰਮ ਜਿੱਥੇ ਜਿੱਥੇ ਘੁੰਮ ਫਿਰ ਕੇ ਦੇਖਿਆ ਗੁਰਦੁਆਰਿਆਂ ਦੀ ਮੁਖੀ ਦੀ ਕੋਸ਼ਿਸ਼ ਕਿਵੇਂ ਪਹੁੰਚੀ ਹੈ ਸਤਾਧਾਰੀਆਂ ਦੀ ਕੋਠੀ ਤੱਕ ਕਿਵੇਂ ਗੁਰੂ ਤੱਕ ਪਹੁੰਚੀ ਹੈ ਕੀ ਸਦੰਗ ਦੀ ਕੋਸ਼ਿਸ਼ ਨਾ ਹੋਈ ਕੀਤੀ ਨਹੀਂ ਬਿਲਕੁਲ ਨਹੀਂ ਕੀਤੀ ਛੇ ਲਹਿਰ ਠੰਡੀ ਪੈ ਗਈ ਤੇ ਹੁਣ ਗੁਰਦੁਆਰੇ ਦਾ ਪ੍ਰਧਾਨ ਦਾ ਨਾਂ ਲਈਏ ਤੇ ਪ੍ਰਧਾਨ ਨਾ ਲੈਂਦਿਆਂ ਕੋਈ ਗੁਰਸਿੱਖ ਯਾਦ ਨਹੀਂ ਆਉਂਦਾ ਇਹ ਨਹੀਂ ਯਾਦ ਆਵੇਗਾ ਕੋਈ ਐਮ ਐਲ ਏ ਹੋਵੇਗਾ ਹੋਵੇਗਾ ਕੋਈ ਕੋਈ ਪਾਰਲੀਮੈਂਟ ਦੇ ਦੂਏ ਖੜਕਾਣ ਵਾਲਾ ਹੋਵੇਗਾ ਹੋਰ ਕੀ ਐ ਗੁਰਦੁਆਰੇ ਦਾ ਸ਼ਿਕੱਤਰ ਹੈ ਜੀ ਤੋ ਫੌਰਨ ਪਤਾ ਚੱਲ ਜਾਂਦਾ ਹੈ ਠੀਕ ਹੈ ਕੁਈ ਸਤਾ ਧਾਰੀਆਂ ਦੀ ਕੋਠੀ ਦੀ ਪ੍ਰਕਰਮਾ ਦਰਦਾ ਹੋਵੇ ਘੋਰ ਕੀ ਹੋ ਰੁਕ ਤੋ ਕੁਛ ਨਹੀਂ ਹੋ ਰਹੀ ਹੋਰ ਵੀ ਹੋਰ ਇਸ ਇਕੱਤਰ ਕੋਲ ਕੀ ਹੈ ਹੋਰ ਇਸ ਪ੍ਰਧਾਨ ਦੇ ਕੋਲ ਕੀ ਹੈ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਵੀ ਕੁਝ ਦਿਸ ਪਿਆ ਸੀ ਕਿ ਸ਼ਾਇਦ ਵਕਤੀ ਤੌਰ ਤੇ ਇਹ ਲਹਿਰ ਠੰਡੀ ਹੈ ਉਹਨਾਂ ਨੇ ਸਲਈਆ ਉਚਾਰਨ ਕੀਤਾ ਉਹ ਵੀ ਮੈਂ ਤੁਹਾਨੂੰ ਸਰਵਣ ਕਰਾ ਦੇਣਾ ਭਾਵੇਂ ਸ਼ਮਾ ਕਾਫੀ ਹੋ ਰੇ ਅੰਦਰੋਂ ਭਾਵੇਂ ਸਰੀਰ ਤੇ ਗਲਾ ਨਾ ਵੀ ਇਜਾਜ਼ਤ ਦੇ ਰਿਹਾ ਤੇ ਨਾਲ ਦੇ ਸਹਿਯੋਗੀ ਹਮਾਇਤੀ ਹਮਦਰਦ ਵੀ ਕੈਨਨ ਬਬੋਤਾ ਸਮਾਂ ਨਾ ਲਾਓ ਪਰ ਅੱਜ ਦੀਵਾਲੀ ਦਾ ਤਿਵਾਰ ਹੈ ਥੋੜੀ ਜਿਹੀ ਬੜਾਸ਼ ਮੈਂ ਕੱਢ ਲਾਵੇਂ ਮੈਂ ਖਾਮਾ ਖਾਜ ਜੋ ਹੈ ਮੈਂ ਅੰਦਰ ਰੱਖ ਕੇ ਲੈ ਜਾਵਾਂ ਉਹ ਗੱਲ ਜੋ ਹੈ ਠੀਕ ਨਹੀਂ ਹੋਵੇਗੀ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਮੈਂ ਇੱਕ ਕਿਸਾਨ ਨੂੰ ਵੇਖਿਆ ਉਹ ਚੰਦਨ ਦੀਆਂ ਲਖਣਾ ਉਹਨਾਂ ਨੂੰ ਕੱਟ-ਕੱਟ ਕੇ ਤੇ ਖੇਤੀ ਦੇ ਆਲੇ-ਦੁਆਲੇ ਵਾੜ ਲਾ ਰਿਆ ਸੀ ਉਹ ਚੰਦਨ ਬੜੀ ਕੀਮਤੀ ਲੱਕੜ ਜਿਹੜਾ ਚੰਦਨ ਤੁਹਾਨੂੰ ਆਮ ਬਾਜ਼ਾਰਾਂ 'ਚ ਮਿਲਦਾ ਹੈ ਨਕਲੀ ਚੰਦਨ 52 ਚੰਦਨ ਨਹੀਂ ਉਹ ਤੇ ਮੈਂ ਦੇਖਿਆ ਹੈ ਸੈਂਕੜੇ ਰੁਪਏ ਕਿਲੋ ਦੇ ਸਾਹਮਣੇ ਤੋਲ ਕੇ ਵਿਕਦਾ ਹੈ ਜਿਹੜਾ ਆਸਾਮ ਦੇ 'ਚ ਜਾਏ ਮੈਸੂਰ ਦੇ ਬਾਗਾਂ ਦੇ 'ਚ ਉਹ ਬੜਾ ਕੀਮਤੀ ਹੈ ਬਹੁਤ ਮਹਿੰਗਾ ਹੈ ਬਹੁਤ ਮਹਿੰਗਾ ਹੈ ਚੰਦਨ ਦੀ ਲੱਕੜ ਦੇ ਥੋੜੇ ਜਿਹੇ ਬੂਟੇ ਮੈਂ ਲੌਰ ਦੇ ਇੱਕ ਬਾਗਚ ਦੇਖੇ ਸਨ ਮਹਾਰਾਜੇ ਦੇ ਮਹਿਲ ਵਿੱਚ ਤੋ ਲੱਗੇ ਹੋ ਸਨ ਛੋਟੇ ਛੋਟੇ ਭਾਈ ਸਾਹਿਬ ਕਹਿੰਦੇ ਚੰਦਨ ਕੀ ਬਾੜ ਜੈਸੇ ਦੀਜੀਤ ਬਬੂਰ ਦਰਮ ਸਕੰਚਨ ਸਪਟਵਦ ਕਾਂਚ ਗਰੇ ਰੱਖੀ ਭਾਈ ਸਾਹਿਬ ਕਹਿੰਦੇ ਕਿਸਾਨ ਨੂੰ ਜਦ ਮੈਂ ਦੇਖਿਆ ਤੇ ਚਾਰੋਂ ਪਾਸੇ ਚੰਦਨ ਦੀ ਬਾੜ ਲਾ ਰਿਆ ਸੀ ਤੇ ਮੈਨੂੰ ਪੁੱਛਣਾ ਪਿਆ ਅੰਦਰ ਤੋਂ ਬੋਇਆ ਕੀ ਹੈ ਐਨੇ ਕੀਮਤੀ ਲੱਕੜ ਤੇ ਚੰਦਨ ਤੇ ਹਜ਼ਾਰਾਂ ਰੁਪਏ ਮੁਲ ਬਿਕਣ ਵਾਲਾ ਤੂੰ ਚਾਰੋਂ ਪਾਸੇ ਇਸ ਦੀ ਵਾੜ ਪਿਆ ਲੰਨਾ ਹੈ ਪਹਿਲੇ ਅੰਦਰ ਦਸ ਤੂੰ ਕੇਸਰ ਬੀਜਿਆ ਕੀ ਬੀਜਿਆ ਪਰ ਅੰਦਰ ਹੈ ਕਿ ਅੱਖ ਲਗਾ ਅੰਦਰ ਤੇ ਕਿਤਰਾ ਦੇ ਬੂਟੇ ਲਾਏ ਨੇ ਵਾਹਿਗੁਰੂ ਇੱਕ ਇੱਕਰਾਂ ਦੇ ਬੂਟਿਆਂ ਦੇ ਆਲੇ ਦੋਲੇ ਚੰਦਨ ਦੀ ਵਾੜ ਚੰਦਨ ਕੇ ਬਾਹਰ ਜੈਸੇ ਦੀਜੀਤ ਬਬੂਰ ਦਰਮ ਕੰਚਨ ਸਪਟਮਦ ਕਾਂਚ ਗਰੇ ਰੱਖੀ ਹੈ ਭਾਈ ਸਾਹਿਬ ਕਹਿੰਦੇ ਫਿਰ ਮੈਂ ਇੱਕ ਹੋਰ ਕਰਾਮਾਤ ਵੇਖੀ ਉਸ ਬੰਦੇ ਦੇ ਘਰ ਦੇ ਵਿੱਚ ਬਕਸਾ ਸੀ ਸੋਨੇ ਦਾ ਸੋਨੇ ਉਸ ਸੋਨੇ ਦੀ ਤਜੋਰੀ ਕੌਣ ਬਣਾਉਂਦਾ ਹੈ ਸੇਤ ਤੇ ਆਖਿਰ ਲੋਹੇ ਦੀ ਬਣੇਗੀ ਨਾ ਤਜੋਰੀ ਤੇ ਲੋਹੇ ਦੀ ਬਣੇਗੀ ਉਹਨੇ ਸੋਨੇ ਦੀ ਬਣਾਈ ਬਕਸਾ ਬਹੁਤ ਵੱਡਾ ਤੇ ਭਾਈ ਜੀ ਕਹਿੰਦੇ ਮੈਂ ਉਸ ਤੋਂ ਪੁੱਛਿਆ ਜੇ ਤੂੰ ਬਕਸਾ ਸੋਨੇ ਦਾ ਬਣਾਇਆ ਇਹਦੇ 'ਚ ਹੀਰੇ ਰੱਖੇ ਨੇ ਪੰਨੇ નીलम ਕਹਿੰਦਾ ਨਹੀਂ ਕੱਚ ਤੇ ਪੱਥਰ ਰੱਖੇ ਨੇ ਕੰਚਨ ਸਪਟ ਮਦ ਕਾਂਚ ਗ੍ਰਹਿ ਰੱਖੀ ਸੋਨੇ ਦੇ ਬਕਸੇ ਦੇ 'ਚ ਕੱਚ ਤੇ ਪੱਥਰ ਤੇ ਚੰਦਨ ਦੀ ਬਾੜ ਕਿਕਰਾਂ ਦੇ ਆਲੇ ਦੁਆਲੇ ਤੇ ਭਾਈ ਜੀ ਤੋਂ ਪੁੱਛੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਸਾਧਨ ਦੁਰਾਏ ਕੇ ਅਸਾਧ ਅਪਰਾਧ ਕਰੇ ਉਲਟਈ ਚਾਲ ਕਲੀ ਕਾਲ ਬ੍ਰਹਮ ਭਾਖੀ ਇਸ ਕਲ ਯੁਗ ਦੇ ਜਿਸ ਮੌਜੂਦਾ ਦੌਰ ਦੇ ਵਿੱਚ ਉਲਟੀ ਚਾਲ ਕੀ ਜਿੱਦੀ ਜ਼ਿੰਦਗੀ ਬਿਲਕੁਲ ਕਿਕਰਾਂ ਦੀ ਤਰ੍ਹਾਂ ਵਿਕਾਰੀ ਲੋਭੀ ਹੰਕਾਰੀ ਐਸਾ ਕਿਹੜਾ ਐ ਬੇ ਜਿਹੜਾ ਅੰਦਰ ਨਾ ਹੋਵੇ ਤੇ ਬਾਹਰ ਚੰਦਨ ਦੀ ਵਾਰ ਧਰਮ ਦਾ ਮੁਖੀ ਜੀ ਧਰਮ ਦਾ ਮੁਖੀ ਹੈ ਗੁਰਦੁਆਰੇ ਦਾ ਮੁਖੀ ਹੈ ਜੀ ਪ੍ਰਧਾਨ ਸਾਹਿਬ ਨੇ ਤੇ ਲੋਕਾਂ ਨੂੰ ਭੁਲੇਖਾ ਪਾਇਆ ਜਾਂਦਾ ਜੇ ਪ੍ਰਧਾਨ ਸਾਹਿਬ ਨੇ ਤੇ ਬਿਲਕੁਲ ਗੁਰੂ ਨਾਲ ਜੁੜਿਆ ਹੋਇਆ ਆਉਣਗੇ ਕਿਉਂਕਿ ਚੰਦਨ ਦੀ ਬਾੜ ਜੋ ਦਿਖਾਈ ਦਿੰਦੀ ਪ੍ਰਧਾਨਗੀ ਜੋ ਦਿਖਾਈ ਦਿੰਦੀ ਗੁਰਦੁਆਰੇ ਦੀ ਪਰ ਇਹ ਨਹੀਂ ਪਤਾ ਥੋੜਾ ਜਿਹਾ ਅੰਦਰ ਝਾਤ ਮਾਰ ਕੇ ਦੇਖ ਬੂਟੇ ਕਿਕਰਾਂ ਦੇ ਨੇ ਔਰ ਕੱਖ ਨੇ ਬੜੇ ਬੜੇ ਸ਼ਰਾਬੀਆਂ ਨੂੰ ਦੁਰਾਚਾਰੀਆਂ ਨੂੰ ਠੱਗਾ ਨੂੰ ਤੇ ਕੌਮ ਦਰੋਹੀਆਂ ਨੂੰ ਪੰਥ ਦਰੋਹੀਆਂ ਨੂੰ ਮੈਂ ਗੁਰਦੁਆਰਿਆਂ ਦਾ ਪ੍ਰਧਾਨ ਵੇਖਿਆ ਗੁੰਮ ਫਿਰ ਕੇ ਤੇ ਕੁਝ ਮੈਂ ਵੇਖਿਆ ਬਾੜ ਚੰਦਨ ਦੀ ਤੇ ਬੂਟੇ ਕਿਕਰਾਂ ਦੇ ਜ਼ਿੰਦਗੀ ਕਿ ਕਰਾ ਵਰਗੀ ਤੇ ਜ਼ਿੰਮੇਵਾਰੀ ਕੀ ਧਰਮ ਦੇ ਮੁਖੀ ਆ ਸੀ ਦੱਬਾ ਸੋਨੇ ਦਾ ਬਾਹ ਬਾਹ ਲਿਵਾਸ ਧਰਮ ਦਾ ਧਰਮ ਦੇ ਮੁਖੀ ਤੇ ਖਿਮਾ ਕਰਨੀ ਅੰਦਰ ਕੋਰੀ ਗੰਦੀ ਸਿਆਸਤ ਦੇ ਕੱਚ ਤੋਂ ਇਲਾਵਾ ਹੋਰ ਕੁਝ ਨਹੀਂ ਸਿਆਸਤ ਤੇ ਚਾਹੁੰਦਾ ਹੈ ਬਸ ਮੈਂ ਲੈਣਾ ਹੀ ਲੈਣਾ ਹੈ ਧਰਮ ਦੇ ਚਾਹੁੰਦਾ ਮੈਂ ਦੇਣਾ ਹੀ ਦੇਣਾ ਮੈਂ ਜਾਨ ਦੇਣੀ ਮੈਂ ਆਪਣਾ ਧਨ ਦੇਣਾ ਮੈਂ ਪਰਿਵਾਰ ਦੇ ਦੇਣਾ ਸਿਆਸਤ ਇਹ ਦੇਣਾ ਨਹੀਂ ਜਾਣਦੀ ਮੈਂ ਲੈਣਾ ਹੈ ਮੈਂ ਕੌਮ ਕੋਲੋਂ ਲੈਣਾ ਹੈ ਪੰਥ ਕੋਲੋਂ ਲੈਣਾ ਹੈ ਦੇਸ਼ ਕੋਲੋਂ ਲੈਣਾ ਹੈ ਦੇਸ਼ ਦੀਆਂ ਹੱਡੀਆਂ ਕੋਲੋਂ ਲੈਣਾ ਹੈ ਪੰਥ ਦੇ ਖੂਨ ਕੋਲੋਂ ਵੀ ਲੈਣਾ ਹੈ ਲੈਣਾ ਹੀ ਲੈਣਾ ਹੈ ਦੇਣਾ ਕੱਖ ਵੀ ਨਹੀਂ ਖੂਨ ਵੀ ਲੈਣਾ ਹੈ ਹੁਣ ਦੇਣਾ ਨਹੀਂ ਕੱਖ ਨਹੀਂ ਦੇਣਾ ਦੇਣ ਦੀ ਕੋਈ ਬਿਰਤੀ ਨਹੀਂ ਜਿਹੜਾ ਲੈਣ ਦੀ ਬਿਰਤੀ ਰੱਖਦਾ ਉਹ ਤੇ ਸਿਆਸਤਦਾਨ ਹੈ ਠੀਕ ਹੈ ਜੇ ਪਿੱਛੇ ਸਿਆਸਤਦਾਨ ਜੇਲਾਂ ਕੱਢਦੇ ਰਹੇ ਤੇ ਹੁਣ ਸਿੰਘਾਸਣ ਤੇ ਬੈਠੇ ਨੇ ਜੇਲ ਕੱਟਣ ਦਾ ਮਤਲਬ ਕੀ ਉਹਦਾ ਮੁਆਵਜ਼ਾ ਦੇ ਸਾਲ ਅਸੀਂ ਜੇਲ ਕੱਟੀ ਹੈ ਹੁਣ ਤੁਸੀਂ 30 40 ਸਾਲ ਲਈ ਸਾਨੂੰ ਮਨਿਸਟਰ ਬਣਾਓ ਅਸੀਂ ਬੈਠਣਾ ਪੁਰਾਣੇ ਰਜਵਾੜੇ ਜੇ ਕਿਧਰੇ ਬੈਠ ਜਾਣ ਇੱਕ ਵਾਰ ਫਾ ਸਿੰਘਾਸਣ ਤੇ ਤੇ ਪੀੜੀਦਰ ਪੀੜੀ ਸਿਲਸਿਲਾ ਉਹਨਾਂ ਦਾ ਚੱਲਦਾ ਸੀ ਕਿ ਮੈਂ ਕਹਿੰਦੀ ਡੈਮੋਕ੍ਰੇਸੀ ਦੇ ਵਿੱਚ ਕੀ ਹੈ ਪੀੜੀਦਰ ਪੀੜੀ ਸਿਲਸਿਲਾ ਚੱਲਦਾ ਹੈ ਔਰ ਕੀ ਹੈ ਕੁਝ ਵੀ ਨਹੀਂ ਐਸੇ ਕੁਝ ਵੀ ਨਹੀਂ ਹਕੀਕਤ ਕੀ ਹੈ ਔਰ ਕਹਿੰਦੇ ਨੇ ਇਸ ਦੇਸ਼ 'ਤੇ ਡੈਮੋਕ੍ਰੇਸੀ ਹੈ ਇਸ ਵਾਸਤੇ ਇੱਥੇ ਐਨਐਸਏ ਤੁਸੀਂ ਕੁਝ ਵੀ ਸਰਕਾਰ ਦੇ ਖਿਲਾਫ ਬੋਲੋ ਜੇਲ ਕਿਉਂਕਿ ਜਮਹੂਰੀਅਤ ਹੈ ਇੱਥੇ ਜਮਹੂਰੀਅਤ ਹੈ ਇਸ ਵਾਸਤੇ ਇੱਥੇ ਹਰ ਪ੍ਰਾਂਤ ਦਾ ਨਿਜ਼ਾਮ ਖੋਜ ਦੇ ਆਸਰੇ ਤੇ ਚੱਲਦਾ ਹੈ ਗੋਲੀਆਂ ਦੇ ਆਸਰੇ ਤੇ ਚੱਲਦਾ ਹੈ ਤੋਪਾਂ ਦੇ ਆਸਰੇ ਤੇ ਚੱਲਦਾ ਹੈ ਕਿਉਂਕਿ ਇੱਥੇ ਜਮਹੂਰੀਅਤ ਹੈ ਔਰ ਇੱਥੇ ਕੋਈ ਧਰਮ ਦਾ ਵੀ ਸਹੀ ਪ੍ਰਚਾਰ ਕਰੇ ਤੇ ਨਹੀਂ ਕਰ ਸਕਦਾ ਕਿਉਂਕਿ ਇੱਥੇ ਜਮਹੂਰੀਅਤ ਹੈ ਦੀਵਾਲੀ ਦਾ ਦਿਨ ਹੋਵੇ ਤੇ ਸਟੇਜ ਠੰਡੀ ਹੋਵੇ ساری ਰਾਤ ਮੈਂ ਥੇ ਢਾਡੀ ਸਿੰਘਾਂ ਦੇ ਗੀਤ ਸੁਣਦਾ ਸੀ ਤੇ ਕੰਨਾਂ ਦੇ ਵਿੱਚ ਕੁਝ ਵੀ ਬੋਲ ਨਹੀਂ ਪੈਂਦਾ ਆਖਰ ਦਵਾ ਕਿਸਤਾ ਰਾਜਨੀਤੀ ਦਾ ਤੇ ਜਿਹੜੀ ਰਾਜਨੀਤੀ ਮੰਜੀ ਸਾਹਿਬ ਦੇ ਸਤਸੰਗ ਨੂੰ ਠੰਡਾ ਕਰ ਦੇਵੇ ਉਹਨੂੰ ਜਮਹੂਰੀਅਤ ਆਖੋਗੇ ਕਿਸ ਤਰ੍ਹਾਂ ਆਖੋਗੇ ਉਹ ਜਮਹੂਰੀਅਤ ਹੈ ਉਹ ਤੇ ਗੰਦੀ ਡਿਕਟੇਟਰਸ਼ਿਪ ਹੈ ਉਹ ਤੇ ਗੰਦਾ ਜ਼ੁਲਮ ਹੈ ਸਿਮਾ ਕਰਨੇ اور اے پیڑی در پیڑی جیسے شخصی نظام سی پرادا ہوئی ہے اور دیش چونکہ لمبی حلامی دلچرے ہے اجے کہ اسنو صحیح سوچنی جو ہے نہیں آئی تو میں ارز کرا پرانیاں لہرہ مر چکیاں اے لہر ٹھنڈی پہ گئی سکھی دی بجھے گی نہیں اے میں نو پوراں وشواش ہے نہیں بجھے گی گل ہے ਸਕ ਕੌਮ ਦੇ ਚ ਮਾਸੂਮ ਬੱਚੇ ਵੀ ਕੌਮ ਪੰਥ ਤੇ ਦੇਸ਼ ਲਈ ਆਪਣਾ ਖੂਨ ਡੋਲਦੇ ਹਨ ਬੁੱਢੇ ਵੀ ਡੋਲਦੇ ਹਨ ਬੀਬੀਆਂ ਵੀ ਡੋਲਦੇ ਹਨ ਖਿਮਾ ਕਰਨੀ ਉਸ ਕੌਮ ਨੂੰ ਕੌਣ ਮਿਟਾਏਗਾ ਕਿਸ ਤਰ੍ਹਾਂ ਉਸ ਲਹਿਰ ਨੂੰ ਮਿਟਾਓਗੇ ਅੱਜ ਤੱਕ ਤੇ ਮਿਟਾਉਣ ਵਾਲੇ ਹੀ ਮਿਟ ਗਏ ਮੁਗਲ ਮਿਟ ਗਏ ਅੰਗਰੇਜ਼ ਮਿਟ ਗਏ ਪਰ ਲੋਕੀ ਇਤਿਹਾਸ ਤੋਂ ਸਬਕ ਨਹੀਂ ਲੈਂਦੇ ਪਰ ਫਿਰ ਵੀ ਮੈਂ ਆਖਾਂਗਾ ਇਹ ਲਹਿਰ ਪਹਿਲੇ ਨਾਲੋਂ ਜ਼ਿਆਦਾ ਹਨ ਭੀ اس واسطے مٹاؤن دس جو ہے سادن بھی بہت بٹے پدر تے چلائے گئے قدی مغلہ نے نہیں آکھیا کہ کرپان پینڈنا جرم ہے نہیں آکھیا اور انگریز نے بھی سڑی کرپان قبول کر لی ایک گلوکری تھوڑے جیاں محول کر کے بریٹش ایرویز دیج پھر بندیس ہے ورنہ بریٹش ایرویز جو جہاز نے انہا دے بریٹش گورنمنٹ دے وہ دیج کرپان پینڈ کے سکھا سکتا سا میں نے حیران کی ہوئی کیوں ਕਿ ਜਦ ਮੈਂ ਉੱਥੇ ਟਿਕਟ ਲੈਣੀ ਸੀ ਲੰਡਨ ਤੇ ਮੈਨੂੰ ਸੰਗਤਾਂ ਕਹਿਣ ਲੱਗੀਆਂ ਜੇ ਕਿਰਪਾਨ ਪਹਿਨ ਕੇ ਜਾਣਾ ਹੈ ਤਾਂ ਫਿਰ ਬ੍ਰਿਟਿਸ਼ ਏਅਰਵੇਜ਼ ਤੇ ਜਾ ਸਕਦੇ ਹੋ ਬਾਕੀਆਂ ਚ ਨਹੀਂ ਕਿਸੇ ਚ ਵੀ ਨਹੀਂ ਮੈਂ ਕਿਹਾ 에ਅਰ ਇੰਡੀਆ ਦੇ ਚ ਵੀ ਨਹੀਂ ਕਹਿਣ ਲੱਗੇ ਨੇ ਮੈਂ ਕਿਹਾ ਉਹ ਤੇ ਆਪਣੇ ਮੁਲਕ ਦਾ ਜਹਾਜ਼ ਹੈ ਕਹਿਣ ਲੱਗੇ ਜ਼ਿੰਮੇਵਾਰੀ ਹੋਰ ਕਿਸ ਤੇ ਸੌਂਪਦੇ ਹੋ ਕਿਉਂ ਸੌਂਪਦੇ ਹੋ ਕਿਸ ਦੇ ਉੱਤੇ ਕਿਉਂ ਸੁੱਟਦੇ ਹੋ ਤੇ ਜਿਨ੍ਹਾਂ ਨੇ ਇਸ ਢੰਗ ਨਾਲ ਇਸ ਦੇਸ਼ ਦੀ ਹਾਕ ਬਣਾ ਦਿੱਤੀ ਹੈ ਇਹਨਾਂ ਨੂੰ ਹੱਕ ਕੀ ਹੈ ਦੇਸ਼ ਦੇ ਸੰਗਾਸਣ ਤੇ ਬੈਠਣ ਦਾ ਕਿ ਤੁਸੀਂ ਜ਼ਿੰਦਗੀ ਦਾ ਹਰ ਮਸਲਾ ਗੋਲੀ ਦੇ ਅਸਲੇ ਤੇ ਹੱਲ ਕਰੋ ਤੋਪਾਂ ਦੇ ਹਸਲੇ ਤੇ ਹੱਲ ਕਰੋ ਬੈਂਕਾਂ ਦੇ ਹਸਲੇ ਤੇ ਹੱਲ ਕਰੋ ਫਿਰ ਬ੍ਰਿਟਿਸ਼ ਸਰਕਾਰ ਨੂੰ ਕੱਢਣ ਦੀ ਲੋੜ ਕੀ ਸੀ ਵੀਰ ਦੇ ਉਹੀ ਠੀਕ ਸੀ ਫਿਰ ਤੇ ਉਹਨਾਂ ਦੇ ਰਾਜ ਇਹ ਠੀਕ ਸੀ ਕਿਉਂਕਿ ਉਹ ਵੀ ਹਰ ਮਸਲੇ ਨੂੰ ਬੋਲੀ ਨਾਲ ਹੱਲ ਕਰਨਾ ਚਾਹੁੰਦੇ ਸਨ ਤੇ ਤੁਸੀਂ ਵੀ ਉਸੇ ਢੰਗ ਨਾਲ ਹੱਲ ਕਰੋ ਤੇ ਖਿਮਾ ਕਰਨੇ ਫਿਰ ਇਹ ਉਹਨਾਂ ਦੇ ਆਪਣੇਆਂ ਨੂੰ ਕੀ ਕਰੀਏ ਫਿਰ ਤੇ ਉਪਰਾਏ ਚੰਗੇ ਨੇ ਕਿਸੇ ਹੱਦ ਤੱਕ ਉਹ ਪਰਾਏ ਚੰਗੇ ਨੇ ਇਸ ਢੰਗ ਦੇ ਨਾਲ ਅਕਾਲ ਤਖਦੀ ਬੇਰੁਮਤੀ ਪਰਾਇਆਂ ਨੇ ਨਹੀਂ ਕੀਤੀ ਸੀ ਜੋ ਆਪਣੇ ਨੇ ਕਰ ਦਿੱਤੀ ਔਰ ਉਰਦੂ ਦਾ ਇੱਕ ਸ਼ਾਇਰ ਕਹਿੰਦਾ ਹੈ ਦੁਸ਼ਮਨੋਂ ਸੇ ਇਸ ਕਦਰ صدمے اٹھائے جان پر دوستوں سے اس قدر صدمے اٹھائے جان پر دل سے دشمن کی عداوت کا گلا جاتا رہا یہ oh حقیقت ہے یہ بہت بڑی جو ہے سچائی ہے تو آج دیوالی ہے میں عرض کیتی ہے سکھی دی لہر مدم ہوئی ہے اس دیوے نو کچھ طوفانی ہواوا نے کہہ رہا ہے دیوا بجھے گا نہیں کیونکہ بہت سارے طوفان جو لنگ چکے ہیں ਪਰ ਫਾਨੂਸ ਦੀ ਲੋੜ ਹੈ। ਐਸਲਤ ਫਾਨੂਸ ਦੀ ਲੋੜ ਹੈ। ਉਹ ਤੁਸੀਂ ਫਾਨੂਸ ਬਣਨਾ ਹੋਵੇਗਾ। ਇਸ ਦੀਵੇ ਨੂੰ ਜਲਾਣਾ ਹੈ ਤੇ ਜ਼ਿੰਮੇਵਾਰੀ ਹੁਣ ਕੀ? तमाम ਦੇਸ਼ ਦੇ ਗੁਰਦੁਆਰੇ ਉਹਨਾਂ ਬੰਦਿਆਂ ਦੇ ਹਵਾਲੇ ਕਰ ਦਿਓ ਜਿਨ੍ਹਾਂ ਨੂੰ ਵੇਖੀਏ ਤੇ ਗੁਰੂ ਚੇਤੇ ਆਵੇ। ਬਸ ਇੰਨੇ ਕਾਫੀ। ਦੇ ਦਰਸ਼ਨ ਕਰੀਏ ਤੇ ਮਨੀ ਸਿੰਘ ਚੇਤੇ ਆਵੇ ਜਿਨ੍ਹਾਂ ਦੇ ਦਰਸ਼ਨ ਕਰੀਏ ਭਾਈ ਗੁਰਦਾਸ ਚੇਤੇ ਆਵੇ ਜਿਸ ਦੇ ਦਰਸ਼ਨ ਕਰੀਏ ਭਾਈ ਦਿਆਲਾ ਚੇਤੇ ਆਵੇ ਜਿਹਦੇ ਦਰਸ਼ਨ ਕਰੀਏ ਗਿੱਦੜਾ ਨਾ ਚੇਤੇ ਆਵਣ ਉਸ ਦਿਲ ਤੇ ਕਾਇਰ ਨਾ ਚੇਤੇ ਆਵਣ ਜਿਹਦੇ ਦਰਸ਼ਨ ਕਰੀਏ ਤੇ ਸਤਿਗੁਰ ਨੇ ਸਾਨੂੰ ਸਿੰਘ ਲਖਬ ਦਿੱਤਾ ਸ਼ੇਰ ਚੇਤੇ ਆ ਇਸ ਤਰ੍ਹਾਂ ਦੇ ਜੋ ਹੈ ਨਿਜ਼ਾਮ ਨੂੰ ਅਸੀਂ ਬਣਾਈਏ ਕਹਿ ਦੇਣਾ ਮੇਰਾ ਫਰਜ਼ ਅਗੋਂ ਮੰਨਣਾ ਤੁਹਾਡਾ ਫਰਜ਼ ਆਪਣੇ ਫਰਜ਼ ਦੀ ਪੂਰਤੀ ਕਰਦੇ ਹੋਇਆ ਅੱਜ ਇਸ ਪਾਵਨ ਪਵਿੱਤਰ ਦਿਵਾਰ ਵਾਲੇ ਦਿਹਾੜੇ ਮੈਂ ਥੋੜੀ ਜੀਆਂ ਅਰਜ਼ੋਈਆਂ ਤੁਹਾਡੇ ਸਾਹਮਣੇ ਕੀਤੀਆਂ ਨੇ ਕੱਲ ਦੇ ਆਖਰੀ ਹਾਜ਼ਰੀ ਭਰ ਕੇ ਦਾਸ ਨੇ ਫਿਰ ਇੱਕ ਦਿਨ ਪਟਿਆਲੇ ਦੇ ਚ ਹਾਜ਼ਰੀ ਭਰਨੀ ਹੈ ਤੇ ਫਿਰ ਦਾਸ ਨੇ ਬੰਬੇ ਜੋ ਹੈ ਚਲੇ ਜਾਣਾ ਹੈ ਫਿਰ